ਉਹਦਾ ਕੰਮ ਹੋ ਜਾਂਦਾ।
ਅੱਛਾ ਜੀ।
ਨਹੀਂ ਬਾਬਾ, ਉਦਾਂ ਤੂੰ ਰੌਲਿਆਂ ਦਾ ਟਾਈਮ ਦਾ,
ਪਿੰਡ ਕਿਹੜਾ?
ਹੈਂ?
ਰੌਲਿਆਂ ਦੇ ਟਾਈਮ ਦਾ ਨਾ, ਰੌਲਿਆਂ ਦੇ ਟਾਈਮ ਦਾ, ਰੌਲਿਆਂ ਦੇ ਟਾਈਮ ਤੋਂ ਪਹਿਲਾਂ ਦਾ, ਸੰਤਾਲੀ ਤੋਂ ਪਹਿਲਾਂ ਦਾ,
ਕੀ ਹੈਂ?
ਸੰਤਾਲੀ ਤੋਂ
ਰੌਲਿਆ ਜੀ,
ਜਦੋਂ ਰੌਲੇ ਪਏ ਸੀ।
ਰੌਲੇ 'ਚ ਤਾਂ ਰੌਲੇ ਪਏ ਸੀਗੇ ਸੰਤਾਲੀ 'ਚ ਹੀ ਵੰਡ ਵੰਡ ਉਹ।
ਰੌਲਾ ਨਾ ਪਾਓ, ਨਾ ਸੁਣੋ, ਬਹੁਤਾ ਰੌਲਾ ਪਾਈਏ ਛਿੜ ਪੈਂਦੀ ਕੰਗ ਜੀ, ਬੜੀ ਤੇ ਬਹੂ ਨੇ ਕਿਤੇ ਬਹੁਤ ਤੰਗ ਜੀ।
ਹਾਂਜੀ। ਹਾਂ।
ਹਾਂ,
ਇਹ
ਹਾਂ, ਇਹ ਤਾਂ ਸਹੀ ਆ। ਬਾਬਾ, ਮਜ਼ਾ ਆ ਗਿਆ ਗੱਲ ਸੁਣ ਕੇ।
ਅਸੀਂ ਡਾਕਟਰਾਂ 'ਚ ਹੀ ਰਹੀਦਾ।
ਨਹੀਂ, ਗੱਲ ਕਹਿੰਦਾ ਮੈਂ ਮਜ਼ਾ ਆ ਗਿਆ ਗੱਲ ਸੁਣ ਕੇ।
ਹਾਂ, ਡਾਕਟਰ ਆਪ ਆਊਗਾ ਉੱਠ ਕੇ।
ਹੂੰ,
ਹੁਣ ਡਾਕਟਰ ਕੋਈ ਗੱਲ ਨਹੀਂ।
ਸਹੀ ਹੈ, ਸਹੀ ਹੈ ਬਾਬਾ।
ਲੈ ਬਾਬਾ, ਹੁਣ ਤੈਨੂੰ ਗਾਹਾਂ ਤੱਕ ਅਸੀਂ ਪਹੁੰਚਾ ਦੇਣਾ।
ਹੁਣ ਸੌ ਸਾਲ ਤੋਂ ਉੱਤੇ ਹੋ ਗਏ।
ਆਹ ਇੰਨੇ ਕੁ ਤਾਂ ਸੌ ਸਾਲ, ਸੰਤਾਲੀ ਤੋਂ ਪੰਜਾਹ ਇਹ ਰੱਖ ਲਓ, ਪੰਜਾਹ ਪੰਜਾਹ
ਸੰਤਾਲੀ ਸੰਤਾਲੀ ਦੇ ਉਹ ਲਾ ਲਓ ਤਰਵੰਜਾ ਪੰਜਾਹ, ਸੌ ਕੁ ਸਾਲ ਤਾਂ ਹੋਈ ਗਈ ਨਾ ਬਾਬਾ ਉਮਰ।
ਪੰਜਾਹ ਤੋਂ ਪੱਚੀ ਪਝੱਤਰ,
ਪੰਜਾਹ। ਹਾਂ
ਪਝੱਤਰ ਆ ਖੇਡਦੇ ਹੁੰਦੇ ਸੀ।
ਉਹ ਤੋਂ ਪਹਿਲਾਂ ਖੇਡਦੇ ਹੁੰਦੇ ਸੀ, ਪੱਚੀ ਸਾਲ ਫੇਰ ਲੈ ਲੈ।
ਹਾਂ,
ਬਾਬਾ, ਕਬੱਡੀ ਖੇਡਦਾ ਸੀ? ਘੁਲਦਾ ਹੁੰਦਾ ਸੀ ਕਿ ਕਬੱਡੀ ਖੇਡਦਾ ਸੀ?
ਸੌ ਸਾਲ ਤੋਂ ਉੱਤੇ ਹੋ ਗਏ।
ਹੂੰ
ਕਬੱਡੀ ਖੇਡਦਾ ਸੀ ਕਿ ਘੁਲਦਾ ਹੁੰਦਾ ਸੀ?
ਕਬੱਡੀ
ਅੱਛਾ, ਕਬੱਡੀ ਖੇਡਦਾ ਸੀ ਨਾ।
ਉਹਦਾ
ਹੁਣ ਵੀ ਖੇਡ ਲਈਦੀ ਆ।
ਅੱਛਾ, ਹੁਣ ਵੀ?
ਹਾਂ,
ਵੀ ਸੌ ਸਾਲ ਦੇ ਹੈਗੇ।
ਹਾਂ।
ਆਹ ਤਾਂ ਸੱਟਾਂ ਲੱਗ ਗਈਆਂ ਕਰਕੇ ਤੁਰ
ਹੈਗੇ ਹੈਗੇ ਆ।
ਅੱਛਾ।
ਨਹੀਂ ਹੋਇਆ।
ਹੂੰ।
ਸਾਈਕਲ ਤੇ ਆਉਣਾ ਜਾਣਾ ਮੈਂ ਪੰਜਾਹ ਮੀਲ, ਸੌ ਮੀਲ।
ਅੱਛਾ।
ਸਹੀ ਆ।
ਹੂੰ।
ਅਸੀਂ ਬਾਬਾ ਕਿੱਥੇ ਤੱਕ ਪਹੁੰਚਣਾ?
ਧੀਰੋਵਾਲ ਮੇਰਾ ਪਿੰਡ ਆ ਆਲਮਪੁਰ ਦੇ ਕੋਲ।
ਕਿਹੜਾ?
ਧੀਰੋਵਾਲ, ਧੀਰੋਵਾਲ ਆਲਮਪੁਰ ਦੇ ਕੋਲ, ਨਿ- ਨਿਜਰਾ ਪਟੋਰੀ ਦੇ ਲਾਗੇ।
ਢੀਣੋ ਵਾਲਾ। ਆ, ਮੇਰੇ ਵੱਲ ਦਾ ਹੀ ਆ ਫੇ ਤੂੰ ਤਾਂ। ਹਾਂ, ਠੀਕ ਆ।
ਉੱਥੋਂ ਸਾਈਕਲ ਚੱਕਣਾ ਤੇ ਸੂਸੀ ਜਾ ਵੜਨਾ,
ਹਾਂ, ਸੂਸਾ ਸਾਡੇ ਕੋਲ ਹੀ ਆ।
ਚਾਹ ਪਾਣੀ ਪੀਣੀ, ਦਕਸ਼ਣਾ ਮਿਲ ਜਾਏ ਤਾਂ ਮਿਲ ਜਾਏ, ਨਹੀਂ ਨਾ ਸਹੀ।
ਨਹੀਂ, ਮੇਰੇ ਨਾਲ ਹੀ ਪਿੰਡ ਆ ਸੂਸਾ।
ਫਿਰ ਮੁੜ ਕੇ ਰਾਤ ਪਿੰਡ ਰਹਿਣਾ,
ਢੀਣਾ ਵੀ ਸਾਡੇ ਕੋਲ ਹੀ ਆ, ਪੰਡੋਰੀ ਨਿੱਝਰਾ ਵੀ ਸਾਡੇ ਨਾਲ ਹੀ ਆ।
ਰਾਤ ਪਿੰਡ ਰਹਿਣਾ, ਦੂਏ ਦਿਨ ਬੱਲਾਂ ਡੇਰੇ ਚੱਲ ਜਾਣਾ।
ਅੱਛਾ।
ਇਹ ਸਾਈਕਲ ਤੇ ਹੀ।
ਹਾਂ, ਸਹੀ ਹੈ, ਸਹੀ ਹੈ।
ਹਾਂ, ਜੇ ਲੋੜ ਪੈ ਜੇ, ਇੱਕ ਵਾਰੀ ਲੋੜ ਪਈ ਸੂਸਾਂ ਤੋਂ ਚਲਾ ਗਿਆ ਭੋਗਪੁਰ, ਭੋਗਪੁਰੋਂ ਘੁੰਮ ਘੰਮ ਕੇ ਮੁੜ ਕੇ ਇੱਥੇ ਆ ਗਿਆ ਪਿੱਪਲਾਂ ਵਾਲੇ।
ਭੋਗਪੁਰ। ਅੱਛਾ।
ਭਾਈ ਉਹਨਾਂ ਦਾ ਫੇਸਬੁੱਕ ਤੇ ਪਤਾ ਡਾਕਟਰ ਦੇ ਗੱਲ ਤੇ
ਹਾਂ,
ਸਾਰੇ ਸ਼ਹਿਰ ਘੁੰਮ ਘੰਮ ਕੇ।
ਸਾਰੇ ਹੀ ਘੁੰਮ ਲਏ।
ਹਾਂ।
ਮੇਰੇ ਨਾਲ ਦੇ ਸਾਰੇ ਬਾਹਰ ਜਾਂਦੇ, ਤੁਸੀਂ ਹੈਗੇ ਇਕੱਲੇ।
ਹੁਣ ਫੇਰ ਇਕੱਲਾ ਹੀ ਆਇਆ?
ਹੋਰ।
ਇੰਨਾ ਥੋੜਾ ਸੁਣਨਾ ਆ, ਉੱਚੇ ਸੁਣ।
ਮੈਂ ਕਿਹਾ ਇਕੱਲਾ ਹੀ ਆਇਆ ਹੁਣ, ਨਾਲ ਕੋਈ ਆਇਆ ਕੋਈ ਕਿ ਇਕੱਲਾ ਹੀ ਆ?
ਹੂੰ ਨਹੀਂ, ਆਪਾਂ ਇਕੱਲੇ ਰਹੀਦਾ।
ਅੱਛਾ, ਇਕੱਲਾ ਹੀ।
ਨਾਲ ਨਾ
ਚੱਲ ਮੇਰੇ ਨਾਲ ਚੱਲ ਜਾਈਂ ਫੇਰ, ਮੈਂ ਤੈਨੂੰ ਉਤਾਰ ਦੂੰਗਾ ਆਦਮਪੁਰ ਉੱਥੇ।
ਉਹ ਅ, ਮੇਰੀ ਨਹੀਂ ਬਣਦੀ ਕਿਸੇ ਨਾਲ ਵੀ। ਹਾਂ।
ਮੈਂ ਕਿਹਾ ਮੈਂ ਆਦਮਪੁਰ ਉਤਾਰ ਦੂੰਗਾ ਤੈਨੂੰ, ਮੇਰੇ ਨਾਲ ਚੱਲ ਪਈ।
ਹੈਂ?
ਆਦਮਪੁਰ ਉਤਾਰ ਦੂੰਗਾ ਤੈਨੂੰ, ਮੇਰੇ ਨਾਲ ਚੱਲ ਪਈ।
ਤਾਰ ਦਊਂਗਾ ਅੱਜ
ਆਹੋ, ਹੁ- ਆ ਹੁਣੇ ਜਾਣਾ ਨੀ ਦਵਾਈ ਲੈ ਕੇ?
ਹੁਣ?
ਆਹੋ,
ਇਹ ਤਾਂ ਚੰਗੀ ਗੱਲ ਆ, ਇਹ ਤਾਂ ਬਹੁਤ ਵਧੀਆ ਗੱਲ ਆ।
ਮੈਂ ਵੀ ਉੱਧਰ ਨੂੰ ਜਾਣਾ। ਕਠਾਰ ਉਤਾਰ ਦੂੰਗਾ ਤੈਨੂੰ, ਕਠਾਰ ਤੋਂ ਪੰਡੋਰੀ ਜਾਣਾ ਤੂੰ।
ਲੈ ਫੇਰ ਹੋਰ ਵੀ ਚੰਗੀ ਗੱਲ ਆ।
ਲੈ ਆਪਾਂ ਦੋਨਾਂ ਨੇ ਗੱਲਾਂ ਬਾਤਾਂ ਮਾਰਦੇ ਜਾਵਾਂਗੇ।
ਪਹਿਲਾਂ ਇਹ ਦੱਸ, ਤੂੰ ਮੇਰੀ ਹੈਲਪਰ ਕਰਨ ਲੱਗਾ ਤੇ ਤੈਨੂੰ ਕੋਈ ਕੰਮ ਹੈਗਾ ਤਾਂ ਉਹ ਦੱਸ, ਉਹ ਕੰਮ ਤੇਰਾ ਕਰੀਏ, ਕੋਈ ਵੀ ਕੰਮ ਹੋਵੇ।
ਹਾਂ। ਹੈਲਪਰ? ਨਹੀਂ ਨਹੀਂ, ਕੰਮ ਬਸ ਤੈਨੂੰ ਮਿਲ ਲਿਆ। ਬਸ ਆ ਡਾਕਟਰ ਨੂੰ ਮਿਲਾ ਦੇ। ਡਾਕਟਰ ਨੂੰ ਮਿਲਾ ਦੇ।
ਹੋਰ ਹੋਰ ਕੋਈ ਕੰਮ ਨਹੀਂ।
ਉਹ ਤੁਸੀਂ ਇਹ ਸਾਡਾ ਸ਼ਬਦ ਕਹਿੰਦਾ ਵੀ ਕੰਮ ਜਿਹੜਾ ਮਰਜ਼ੀ ਕਰਾ ਲਓ ਜੀ, ਲੈ ਲਓ ਤਕੜੇ ਖੁਰਚਣੇ।
ਹੂੰ।
ਕੰਮ ਜਿਹੜਾ ਮਰਜ਼ੀ ਕਰਾ ਲਓ ਜੀ, ਲੈ ਲਓ ਤਕੜੇ ਖੁਰਚਣੇ।
ਹੂੰ।
ਇਹ ਅਲੱਗ ਅਲੱਗ ਕੋਰਸ ਕਰਾਏ ਹੋਏ ਸਾਰੇ।
ਸਹੀ ਹੈ।
ਹਾਂ, ਮੇਰਾ ਮੁੰਡਾ ਵੀ ਸਾਈਂ ਹੋ ਗਿਆ।
ਅੱਛਾ।
ਉਹਦੇ ਕੋਲ ਆ ਜਾਂਦੇ ਬੰਦੇ, ਬਾਬਾ ਜੀ ਆ, ਬਾਬਾ ਜੀ ਆ।
ਹੂੰ।
ਜੇ ਉਹ ਭਾਰਾ ਕੰਮ ਹੋਵੇ ਤੇ ਕਹਿੰਦਾ ਮੈਂ ਇਹਨੂੰ ਕੀ ਕਰੂੰਗਾ, ਤੇ ਭਾਪੇ ਨੂੰ ਕਹੋ ਤਾਂ।
ਹੂੰ।
ਤੇ ਉਹ ਮੇਰੇ ਕੋਲ ਆ ਜਾਂਦੇ ਆ।
ਸਹੀ ਹੈ, ਸਹੀ ਹੈ।
ਭਾਜੀ ਯਾਰ, ਮੇਰਾ ਸਰੂਪ ਕੁਮਾਰ ਦੇ ਗਿਆ ਨਾ।
ਹੱਥ ਰੱਖ ਕੇ ਠੰਡਾ ਠੰਡਾ।
ਸੌ ਮੀਲ ਤਾਈਂ, ਸੌ ਮੀਲ ਤੇ ਨਿਗਾਹ ਪਹੁੰਚ ਜਾਂਦੀ ਆ।
ਹੂੰ। ਅੱਛਾ।
ਸੌ ਮੀਲ ਤੋਂ।
ਸਹੀ ਹੈ, ਸੌ ਮੀਲ ਤੱਕ ਹਜੇ ਨਿਗਾਹ ਸੈੱਟ ਆ।
ਹਾਂ, ਆਹੋ, ਇੱਥੇ ਬੈਠਾ ਇੰਗਲੈਂਡ ਦੀਦਾ ਮੈਨੂੰ।
ਇੰਨਾ ਸੁਣ ਲਾ ਜਿੰਨੀ ਤੂੰ ਗੱਲ ਕਹਿ ਨਾ ਜ਼ਿਆਦਾ ਕੰਨ ਤੇ ਕਹਿ।
ਭਾਜੀ, ਮੈਂ ਸਰੂਪ ਕੁਮਾਰ ਦਾ ਮੇਰਾ
ਉਹ ਆ ਕੇ ਜੂ ਦੱਸਦੀ ਸੰਗਤ।
ਨਹੀਂ ਬਾਬਾ, ਉੱਦਾਂ ਤੇਰਾ ਪਿੰਡ ਕਿਹੜਾ ਆ?
ਹਾਂ, ਅੱਛਾ, ਪਿੰਡ ਵੀ ਦੱਸਦਾ, ਤੂੰ ਬੁੱਝ ਤੂੰ ਲਵੇਂ।
ਪਿੰਡ ਕਿਹੜਾ ਤੇਰਾ? ਢੀਣਾ? ਅੱਛਾ।
ਪਿੰਡ ਪਡੋਰੀ ਨਿੱਝਰਾਂ, ਨਾਲਾ ਸ਼ਹਿਰ ਗਰਾਂ, ਤਲਵਾੜੇ ਪੈਂਦੀਆਂ ਜੁੱਤੀਆਂ, ਧੀਵਾਲ ਹੁੰਦਾ ਨਿਆਂ।
ਹਾਂ। ਹਾਂ। ਹੂੰ। ਅੱਛਾ, ਪਡੋਰੀ ਨਿੱਝਰਾਂ ਤੇਰਾ ਪਿੰਡ ਆ ਵੇ, ਹੈਨਾ? ਤੇ ਬਾਬਾ ਤੇ ਕਠਾਰ ਤਾਰ ਦੂੰਗਾ, ਕਠਾਰ ਤੋਂ ਤਾਂ ਪਡੋਰੀ ਨਿੱਝਰਾਂ ਲੱਗ ਗਈ ਆ।
ਕਠਾਰ
ਕਠਾਰ ਤੋਂ ਤਾਂ ਲੱਗ ਗਈ ਆ ਪਡੋਰੀ ਨਿੱਝਰਾਂ।
ਇਹ ਇੱਦਾਂ ਦੀ ਗੱਲ ਬਣਨੀ।
ਹਾਂ, ਪਡੋਰੀ ਛੱਡ ਗਿਆ ਮੈਂ।
ਇਹ ਕਠਾਰ ਵਾਲੇ ਡਾਕਟਰ ਕਿਹੜੇ ਦੂਰ ਹੈ, ਉਹ ਵੀ ਸਾਰੇ ਜਾਣਦੇ ਹੀ ਆ ਮੈਨੂੰ।
ਆਹੋ, ਵੀ ਉੱਥੋਂ ਬੱਸੇ ਬਹਿ ਕੇ ਚੱਲ ਜੀ ਪਡੋਰੀ ਨੂੰ।
ਹਾਂ,
ਕਠਾਰ ਤੱਕ ਤੈਨੂੰ ਮੈਂ ਲੈ ਜਾਣਾ।
ਮੈਂ ਨਾ ਸੰਤ ਰੋਲ ਮਾਰ ਲੈਂਦੇ ਕਿਸੇ ਵੇਲੇ।
ਅੱਛਾ।
ਹਾਂ, ਐਡਾ ਵੱਡਾ ਰੋਲ ਮਾਰਿਆ ਮੈਨੂੰ, ਬਨਾਰਸੀ ਛੱਡ ਕੇ ਆ ਗਿਆ।
ਬਨਾਰਸ?
ਆਹੋ, ਸਾਰਾ ਮੁਲਕ ਹੀ ਆ ਗਿਆ ਉੱਥੋਂ।
ਅੱਛਾ। ਅੱਛਾ।
ਮੈਂ ਕੋਠੀ ਦੇਖਣ ਚਲਾ ਗਿਆ ਸੀ, ਕੋਠੀ ਪਰ ਤਿੰਨ ਮੀਲ ਪਰ ਆ।
ਹੂੰ।
ਉਹ ਮੈਂ ਕੋਠੀ ਦੇਖਦਾ ਰਿਹਾ, ਸਾਰੀ ਦੁਨੀਆ ਆ ਗਈ, ਮੈਂ ਰਹਿ ਗਿਆ ਉੱਥੇ ਇਕੱਲਾ ਹੀ।
ਅੱਛਾ। ਸਹੀ ਆ। ਚੱਲ ਅੱਜ ਬਾਬਾ ਤੂੰ ਕੰਟੈਂਟ ਦੇ ਦਿੱਤਾ।
ਉਹ ਮੈਨੂੰ ਕਿਸੇ ਨੇ ਦੱਸਿਆ ਵੀ ਸਾਡੀ ਸੰਗਤ ਚੱਲ ਗਈ, ਬਾਬਾ ਤੁਸੀਂ ਕਿੱਦਾਂ ਕਰੋਗੇ?
ਹਾਂ।
ਮੈਂ ਕਿਹਾ ਮੈਂ ਵੀ ਚੱਲ ਜਾਂਦਾ ਫਿਰ।
ਭਾਈ ਦੀ ਵਾਰੀ ਦੇ ਦੇ ਇੱਥੇ, ਵੀਡੀਓ ਬਣਾਈ ਜਾਂਦਾ ਯਾਰ।
ਮੇਰਾ ਕੰਟੈਂਟ ਚੱਲਣ ਲੱਗਾ ਵਧੀਆ।
ਆਪਾਂ ਦੂਰ ਬਹਿ ਕੇ ਗੱਲ ਕਰੀਏ ਵੀ ਸੰਤਾਂ ਨੂੰ।
ਹੂੰ।
ਇਹ ਚੱਲ ਫੇਰ ਕਿਤੇ ਕਰਾਂਗੇ ਫਿਰ।
ਤਾਂ ਫੇਰ ਆਪ ਜਾਂਦੀ ਵਾਰੀ ਕਰਦੇ ਆ, ਚੱਲ ਇੰਨਾ ਹੀ ਟੇਕ ਬਹੁਤ ਆ।
ਹੈਂ।